ਛੇਤੀ ਕੱਢ, ਛੇਤੀ ਛੇਤੀ। ਆਈਡੀ ਕਰ ਲਾ।
ਆਈਡੀਆ ਫੜਦਾ ਫਿਰ।
ਇੱਕੋ ਹੀ ਆਈਡੀ ਕੱਢ, ਵਿਦਆਊਟ ਕਰਨੀ ਆ।
ਤੂੰ ਕਰ ਰੀਅਲੀ
ਐਕਟਿਵਾ ਤੋਂ ਆਈਡੀ ਨਿਕਲ ਆਏਗੀ।
ਉਹਨਾਂ ਨੇ ਕਰਨੀ ਹੈ ਸਾਈਨ।
ਹਾਂਜੀ, ਕੀ ਗੱਲ ਹੋਈ ਹੈ ਜੀ?
ਉਹ ਐਕਟਿਵਾ ਦੇ ਇੱਧਰੋਂ ਆਉਂਦੀ ਹੈ ਲੜਕੀ, ਨਾਲ ਉਹਦਾ ਬੇਟਾ ਸੀ। ਟਰੱਕ ਵਾਲਾ ਉਹ ਪਰਲੇ ਪਾਸਿਓਂ ਆਇਆ ਵਾ, ਸਾਫ ਲੱਗਾ ਪਟਣ ਲਿਆ ਫਿਰ ਵੀ ਚੌਂਕ ਦੇ ਵਿੱਚ ਐਕਟਿਵਾ ਆਈ ਆ। ਪਰਲੇ ਪਾਸੇ ਟਰੱਕ ਵਾਲੇ ਨੇ ਆਣ ਕੇ ਨਾਲ ਹੀ ਧੁੰਦਾ ਆਇਆ, ਇੱਥੋਂ ਤੱਕ ਆ ਲੈ ਆਇਆ ਵਾ ਉਹਨੂੰ ਜਾ ਕੇ। ਐਕਟਿਵਾ ਦੇ ਜਨਾਨੀ ਦੀ ਮੌਕੇ ਤੇ ਡੈਥ ਹੋ ਗਈ ਹੋਈ ਆ ਤੇ ਬੇਟੇ ਵਿਚਾਰੇ ਦੇ ਉੱਤੋਂ ਦੀ ਟਾਇਰ ਲੰਘ ਗਿਆ ਉਹ ਟਰੱਕ ਦਾ। ਉਹ ਛੋਟਾ ਬੇਟਾ ਵਿਚਾਰਾ ਉਹ ਸਾਈਡ ਦੇ ਉੱਤੇ ਬੈਠਾ ਹੋਇਆ ਵਾ।
ਰੋਡ ਕਿਹੜਾ ਪੈਂਦਾ?
ਇਹ ਕ੍ਰਿਸਚਨ ਚੌਂਕ ਆ ਭਾਜੀ।
ਤੇ ਕੀ ਉਹ ਅਹ, ਟਰੱਕ ਨੂੰ ਫੜ ਲਿਆ ਗਿਆ?
ਟਰੱਕ ਵਾਲਾ ਵੀ ਫੜਿਆ ਗਿਆ, ਡਰਾਈਵਰ ਵੀ ਫੜਿਆ ਗਿਆ ਵਾ, ਉਹ ਥਾਣੇ ਲੈ ਕੇ ਗਏ ਹੋਏ ਨੇ। ਟਰੱਕ ਵਾਲਾ ਲੱਗ ਗਿਆ ਕਿਤੇ। ਅਜੇ ਤੱਕ ਇਹ ਜ- ਉਹਨਾਂ ਦਾ ਕੋਈ ਪਤਾ ਲੱਗਣ ਨਹੀਂ ਅਜੇ ਵੀ ਡਿਆ। ਕਹਿਣ ਡੇ ਆ ਵੋਟ ਪਾ ਕੇ ਕਿਤੋਂ ਆਉਣ ਡੇ ਆ ਸ਼ਾਇਦ। ਉਹ ਫੋਨ ਦੇ ਉੱਤੇ ਫੋਨ ਆਉਂਦਾ ਤੇ ਪਿਆ ਉਹਨਾਂ ਦੇ ਸ਼ਾਇਦ ਘਰੋਂ। ਹੁਣ ਦੇਖੋ ਡੇ ਐਡਰੈਸ ਦਾ ਪਤਾ ਕਰਨ ਪੁਲਿਸ ਵਾਲੇ।
ਦੇਖੋ ਜੀ, ਲੇਡੀ ਆ ਐਕਟਿਵਾ ਤੇ ਆ ਰਹੀ ਸੀ ਤੇ ਇਹਦਾ ਟਰੱਕ ਸੀ ਉਹਦਾ ਵਾ ਦੂਜਾ ਸੀਮਿੰਟ ਵਾਲਾ, ਉਹਦੇ ਥੱਲੇ ਆਈ ਹੋਈ ਆ। ਬੱਚੇ ਨੂੰ ਵੀ ਸੱਟ ਲੱਗੀ ਆ, ਉਹਨੂੰ ਅਮਨਦੀਪ ਹਸਪਤਾਲ ਦਾਖਲ ਕਰਵਾਤਾ ਆ ਤੇ ਬਾਕੀ ਚਲੋ ਕਰ ਰਹੇ ਆ ਕਾਰਵਾਈ, ਟਰੱਕ ਵੀ ਫੜ ਲਿਆ। ਬਸ ਦੇਖ ਰਹੇ ਆ ਜੀ, ਦੇਖ ਰਹੇ ਆ, ਦੇਖ ਰਹੇ ਆ ਜੀ। ਅਜੇ ਐਕਟਿਵਾ ਤੋਂ ਉਹਦਾ ਐਡਰੈਸ ਕਢਾ ਰਹੇ ਆ, ਫਿਰ ਗੱਲ ਕਰਦੇ ਜੀ ਬਾਕੀ।
ਪਤਾ ਲੱਗਿਆ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ ਜੀ, ਇਹ ਨਹੀਂ ਪਤਾ ਲੱਗਾ ਜੇ। ਉਹਨਾਂ ਦੇ ਨਾ ਉਹ ਇੱਕ ਪਤਾ ਲੱਗਾ ਬੱਚੇ ਤੋਂ ਵੀ ਉਧਰ ਹੀ ਕਰਦੇ ਰਹਿਣ ਵਾਲੇ ਨੇ। ਬਾਕੀ ਅੱਗੇ ਜਾ ਕੇ ਦੇਖਦੇ ਆ ਕੀ ਹੈਗਾ ਜੀ। ਹਾਂਜੀ, ਫੜਦੇ ਜੀ, ਫੜਦੇ।